ਹਾਂਜੀ, ਛੇਤਰਾ ਸਾਹਿਬ।
ਬਾਦਲਾਂ ਨੂੰ ਮਾਤ ਪਾ ਦਿੱਤੀ। ਉਹ ਟਾਈਮ ਤੇ ਆਵੇ, ਤੁਸੀਂ ਟਾਈਮ ਤੋਂ ਪਹਿਲਾਂ।
ਛੇਤਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਆ ਜਾਓ, ਹੁਣ ਕੀ ਹੈ ਇੱਥੇ ਨੇੜੇ ਹੀ।
ਆ ਰਾਜੇ ਫੜੋ ਭਾਈ, ਆ ਜਾਓ।
ਪਟਿਆਲੇ ਤੋਂ ਜਗਰਾਉਂ ਵੀ 1.5 ਘੰਟਾ ਬਾਈ ਜੀ। ਸਪੀਚ ਦਵਾਵਾਂਗੇ, 1:30 ਨੂੰ ਅੱਜ, 2 ਨੂੰ ਅੱਜ। ਕੀ ਹਾਲ ਹੈ ਜੀ?
ਹਾਂ ਤਾਂ ਜੀ, ਤੁਸੀਂ ਬਹੁਤ ਵਧੀਆ ਮੋਰਚਾ ਮਾਰ ਲਿਆ।
ਸਰਦਾਰ ਪ੍ਰੀਤਮ ਸਿੰਘ ਜੀ।
ਇਹ ਖੇੜਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ।
ਮਾਰ ਰਹੇ ਸਾਡੇ।
ਨਹੀਂ, ਨਹੀਂ, ਨਹੀਂ।
ਅਖਾੜਾ ਸਾਹਿਬ ਸਾਡੇ ਪੁਰਾਣੇ ਲੀਡਰ ਹੈ।
ਬਿਲਕੁਲ ਜੀ, ਬਿਲਕੁਲ। ਨਹੀਂ, ਨਹੀਂ, ਦੁਬਾਰਾ ਜੀ, ਦੁਬਾਰਾ ਕਾਂਗਰਸ ਨੂੰ ਬਹੁਤ ਵੱਡਾ ਮਿਲੂਗਾ ਜੀ ਬਲ।
15 ਅਗਸਤ ਨੂੰ ਸਨਮਾਨਿਤ ਵੀ ਕੀਤਾ ਸੀ।
ਬਾਈ ਜੀ, ਤੁਸੀਂ ਆ ਬਾਅਦ
ਤੇਜ ਪ੍ਰਕਾਸ਼ ਲੰਮੇ ਜੀ।
ਛੇਤਰਾ ਜੀ ਪੱਤਰਕਾਰ।
ਇਹ ਭਾਵੇਂ
ਆ ਤੁਹਾਡਾ ਫੋਟੋ ਆ ਜਾਓ।
ਆ ਜਾਓ, ਆ ਜਾਓ।
ਸੋਨੀ।
ਲਾਲੀ।
ਸਾਰਾ ਆਪਣਾ
ਨਹੀਂ, ਇਹ ਤਾਂ ਫਿਰ ਮੇਰੇ ਤੋਂ ਆਇਆ ਨਹੀਂ ਜਾਣਾ ਸੀ।
ਨਹੀਂ, ਚਲੋ ਕੋਈ ਨਹੀਂ, ਆਵੋ।
ਭੈਣ ਜੀ, ਆ ਜਾਓ, ਆ ਜਾਓ।
ਆ ਜਾਓ ਭਾਈ, ਆ ਜਾਓ।
ਫੋਟੋ ਵੀ ਇਕੱਠੇ ਹੋ ਜੂ ਭੈਣ ਜੀ, ਆ ਜਾਓ, ਆ ਜਾਓ।
ਇਹ ਬਾਈ ਜੀ ਸਕੂਲ ਇਹਨਾਂ ਦਾ, ਪਿੱਛੇ ਉਹ ਘਰ ਹੈ।
ਆਜੋ ਪਾਵੋ, ਪ੍ਰਧਾਨ ਸਾਹਿਬ ਨੇ ਕਾਂਗਰਸ ਦੇ ਰਾਜਾ ਅਮਰਿੰਦਰ ਸਿੰਘ ਜੀ ਵੜਿੰਗ।
ਕੋਈ ਨਹੀਂ।
ਨਾਲ ਪਿਆਰ ਨਾਲ ਰਾਜਾ ਵੜਿੰਗ ਕਹਿੰਦੇ।
ਆ ਛੋਟੇ ਭਾਈ, ਫੋਟੋ ਕਰਨੀ ਇੱਕ ਯਾਰ।
ਕੋਈ ਨਹੀਂ ਮੇਰੀ ਭੈਣ, ਚੰਗਾ ਭੈਣ, ਬਹੁਤ।
ਸਾਹਿਬ ਆਏ ਆ ਦਾਖੇ ਹਲਕੇ ਚ, ਇਹਨੇ ਹਜ਼ਾਰਾਂ ਬੰਦਾ ਇਕੱਠਾ ਕਰਕੇ ਉੱਥੇ ਜੀ, ਮੁੰਡਾ ਉੱਥੇ ਸਿੱਧਵਾਂ ਬੇਟ। ਠੀਕ ਹੈ ਗੱਲ।
ਕੋਈ ਮੈਂ ਕਹਿੰਦਾ ਕੋਈ ਕੁਛ ਨਹੀਂ। ਆਹ ਬੰਦੇ ਨਾਲ ਮੇਰਾ ਭਰਾਵਾਂ ਨਾਲੋਂ ਵੱਧ ਪਿਆਰ ਆ। ਇਹ ਇਕੱਲਾ ਰਾਜਨੀਤਿਕ ਨਹੀਂ, ਇੱਕ ਫੱਕਰ ਬੰਦਾ। ਜਗਮੀਤ ਸਿੰਘ ਬਰਾੜ ਨੇ ਇਹਨੂੰ ਮਾੜਾ ਜਿਹਾ ਇਗਨੋਰ ਕੀਤਾ ਉਹ, ਹੈ ਬਾਈ ਜੀ?
ਨਹੀਂ, ਇਗਨੋਰ ਤਾਂ ਨਹੀਂ ਕੀਤਾ, ਉਹਨਾਂ ਕੋਈ ਨਹੀਂ।
ਨਹੀਂ, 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 ਨਹੀਂ। ਜੋ ਬੰਦੇ ਤੇ ਇਹਦਾ ਸੀਗਾ, ਹੁਣ ਸੁਣ ਲਓ, ਕਈ ਗੱਲਾਂ ਤੁਹਾਨੂੰ ਸਾਡੇ ਨਾਲੋਂ ਵੱਧ ਪਤਾ ਵੀ ਜਦੋਂ ਇਹਨੂੰ ਪਾਸੇ ਕੀਤਾ, ਉਹਨਾਂ ਦਾ ਬੇੜਾ ਡੁੱਬਿਆ।
ਤੁਸੀਂ ਆ ਕੇ ਸੇਵਾਵਾਂ ਲਈਆਂ ਜੀ, ਵਧੀਆ ਕੀਤਾ ਬਹੁਤ।
ਔਰ ਤੁਸੀਂ ਬਹੁਤ ਵਧੀਆ ਕੀਤਾ ਵੀ ਇੱਕ ਹੀਰੇ ਨੂੰ।
ਉਹ ਨਹੀਂ ਬਾਈ ਜੀ, ਕਾਹਨੂੰ ਆਪਾਂ, ਤੁਸੀਂ ਆਪ ਦੀ
ਚਲੋ ਕਰ ਲਿਓ ਗੱਲ, ਕੋਈ ਨਹੀਂ। ਚਲੋ ਅਸੀਂ ਮੈਂ
ਸਫਰ ਹੈ।
ਇਹ ਹੀਰਾ ਵੀ ਟੌਪ ਕੁਆਲਿਟੀ ਦਾ, ਇਹ 'ਚ ਕੋਈ ਦੋ ਸ਼ੱਕ
ਨਹੀਂ। ਸੁਣ ਲਓ, ਹੁਣ ਵੀ ਹੈ ਤੁਹਾਡੇ ਨਾਲ ਵੀ ਉਵੇਂ, ਚਲੋ ਉਮਰ ਚ ਮੇਰੇ ਤੋਂ ਭਾਵੇਂ ਛੋਟੇ ਹੋ, ਪਰ ਸਾਡੇ ਬੌਸ ਹੋ।
ਨਹੀਂ, ਨਹੀਂ, ਕੋਈ ਬੌਸ ਨਹੀਂ।
ਅਸੀਂ ਕਾਂਗਰਸੀ ਨਹੀਂ, ਅਸੀਂ ਮੰਨ ਲਓ ਤੁਹਾਡਾ ਬਾਹਾਂ ਬਣ ਕੇ ਤੁਰ।
ਨਹੀਂ, ਨਹੀਂ, ਕਾਂਗਰਸੀ ਵੀ ਰਹਿਣਾ ਹੈ ਤੇ ਤਕੜੇ ਹੋ ਕੇ।
ਨਹੀਂ, ਨਹੀਂ, ਕਾਂਗਰਸੀ ਵੀ ਰਵਾਂਗੇ, ਉਹ ਨਹੀਂ।
ਆਪਾਂ ਸਾਰੇ ਨੇ ਖੇੜਾ ਜੀ ਦੇ।
ਨਹੀਂ, ਨਹੀਂ, ਫੇਰ ਵੀ ਬਹੁਤ ਕੁਝ ਹੁੰਦਾ, ਹੁਣ ਸਿੱਖਿਆ ਜੀ ਇੰਨਾ ਚਿਰ ਆਪਾਂ ਫਿਰ।
ਨਾਲ ਦਾ ਕੋਈ ਬੰਦਾ ਨਹੀਂ।
ਨਹੀਂ,
ਹੀਰਾ ਆਦਮੀ।
ਆ ਜਾਓ ਬਾਈ, ਬਰਾੜ ਸਾਹਿਬ ਪਹੁੰਚ ਗਏ, ਬਾਈ ਜੀ ਤਾਂ, ਪ੍ਰਧਾਨ ਜੀ ਪਹੁੰਚ ਗਏ।